ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਸਾਰੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਆ ਸਾਰਾ ਹੀ ਮਾਲ ਜਿਹੜਾ ਵਿਕਾਊ ਆ, ਵਿੱਚੋਂ ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਵਾ, ਤੇ ਕੁਝ ਝੋਟੀਆਂ ਉੱਧਰ ਵੀ ਬੱਝੀਆਂ ਵਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਜੇ, ਕੁਝ ਉੱਧਰ ਵੀ ਬੱਝੀਆਂ ਵਾ। ਵੀਡੀਓ ਕੋਈ ਵੀਰ ਪੂਰੀ ਵੇਖੇ ਇੱਕ ਵਾਰੀ, ਤੇ ਨੋਰਮਲ ਰੇਟ ਵੀ ਤੇ ਵੱਡੇ ਰੇਟ ਵੀ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਜੀ?
ਅੱਜ ਭਾਜੀ ਹੋਣੀ ਗਏ ਕਿਤੇ ਫਿਰ?
ਹਾਂਜੀ, ਉਹ ਨਾ ਥੋੜਾ ਕਿਤੇ ਕੰਮ ਜਿਹਾ ਸੀ, ਡੰਗਰ ਇੱਕ ਦੋ ਦੇ ਫੋਨ ਆਏ ਸੀ ਮੱਝਾਂ ਦੇ।
ਅੱਛਾ।
ਤੁਹਾਨੂੰ ਪਤਾ ਦਲਾਲ ਇੰਨਾ ਚਿਰ ਉਡੀਕਦੇ ਨਹੀਂ ਆ।
ਆਹੋ ਫਿਰ।
ਤੇ ਚਲੋ ਵੀਡੀਓ ਬਣਾਉਣੀ।
ਠੀਕ ਠੀਕ ਹੈ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਬਾਬਾ ਜੀ ਭਾਲਾ ਜੀ।
ਹਾਂਜੀ।
ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਮੋਬਾਈਲ ਨੰਬਰ 98559 21491।
ਹਾਂਜੀ। ਠੀਕ ਹੈ।
73473 76092।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ।
ਬਾਕੀ ਅੱਜ ਨਾ ਮਾਲ ਕੋਈ ਤਕਰੀਬਨ ਹਰ ਪ੍ਰਕਾਰ ਦਾ ਹੀ ਹੈ। ਅਸੀਂ ਮਤਲਬ ਅੱਜ ਘਰ ਦੀਆਂ ਵੀ ਝੋਟੀਆਂ ਦੋ ਤਿੰਨ ਵਿੱਚ ਪਾਉਣੀਆਂ ਵਾ।
ਅੱਛਾ।
ਢੁੱਕੀਆਂ ਤਿਆਰ ਆ।
ਠੀਕ ਹੈ।
ਇੱਕ ਵੱਛੀ ਸਾਡੇ ਕੋਲ ਖੀਰੀ ਆ।
ਅੱਛਾ।
ਘਰ ਦੀ ਵੈੜ ਹੋਈ, ਉਹ ਵੀ ਪਾਉਣੀ।
ਉਹ ਜਰਸੀ ਵੀ ਵੇਚ ਦੇਣੀ ਫਿਰ?
ਜਰਸੀ ਵੇਚ ਦੇਣੀ, ਮਾਲ ਥੋੜਾ ਜ਼ਿਆਦਾ ਵਾ ਤੇ।
ਉਹਦੇ ਬੜੀ ਰੀਝ ਨਾਲ ਪਾਲੀ ਸੀ ਤੁਸੀਂ।
ਪਾਲੀ ਬੜੀ ਰੀਝ ਨਾਲ, ਪਰ ਮਾਲ ਨਾ ਪਿੱਛੇ ਵੀ ਤਿਆਰ ਹੋਣ ਡਿਆ ਵਾ।
ਅੱਛਾ।
ਤੇ ਨਾਲੇ ਨਾ ਇਹ ਕਿਸੇ ਵੇਲੇ ਮਾਲ ਡੰਗਰ ਲੈਣ ਦੇਣ ਚ, ਕਿਸੇ ਵੇਲੇ ਵਪਾਰ ਚ ਇੱਕ ਦੋ ਡੰਗਰ ਪਏ ਰਹਿੰਦੇ ਆ।
ਹਾਂਜੀ ਹਾਂਜੀ।
ਕੋਈ ਪੁਰਾਣ ਹੋ ਗਿਆ, ਕੋਈ ਢੀਂਗ ਹੋ ਗਿਆ, ਤੇ ਉਹਦਾ ਕਰਕੇ ਫਿਰ ਡੰਗਰ ਜ਼ਿਆਦਾ ਸਾਂਭੇ ਨਹੀਂ ਜਾਂਦੇ।
ਹਾਂਜੀ ਹਾਂਜੀ।
ਤੇ ਗਾਂਹ ਹੁਣ ਫੇਰ ਝੋਨੇ ਝਾਨੇ ਦੇਣੇ ਆ ਤੇ ਹੁਣ ਅਸੀਂ ਦੇ ਦਿੰਦੇ ਆ।
ਠੀਕ ਹੈ ਜੀ।
ਘਰ ਦੀਆਂ ਕੱਟੀਆਂ ਪਾਲੀਆਂ ਵਾ ਉਹ।
ਠੀਕ ਹੈ।
ਬਾਕੀ ਵਿਖਾਲਦੇ ਆ ਵੱਛੀ, ਇੱਕ ਖੀਰੀ ਵੱਛੀ ਆਪਣੀ।
ਠੀਕ ਹੈ।
ਹਾਂਜੀ।
ਮਤਲਬ ਅੱਜ ਵੀਡੀਓ ਕੋਈ ਵੇਖੇ ਪੂਰੀ ਜ਼ਰੂਰ।
ਹਾਂਜੀ, ਤੇ ਮਤਲਬ ਜ਼ਿਆਦਾ ਮਤਲਬ ਤੇ ਮਾਲ ਘਰ ਦਾ ਹੀ ਅੱਜ।
ਠੀਕ ਹੈ।
ਪਾ ਦਾਂਗੇ, ਕੋਈ ਅਗਲੀ ਪਾ ਦਾਂਗੇ, ਦੇ ਦੇਣਾ ਮਾਲ ਘਰੋਂ ਸਾਰਾ ਹੀ।
ਠੀਕ ਹੈ।
ਹਾਂਜੀ।
ਆ ਕਿ ਕਈ ਵਾਰੀ ਬਾਹਰ ਅੰਦਰ ਜਾਣਾ ਹੁੰਦਾ, ਫਿਰ ਕਈ ਵਾਰੀ ਲੇਟ ਲੂਟ ਹੋ ਜਾਂਦੇ ਜਿੱਦਾਂ।
ਹਾਂਜੀ, ਹਾਂਜੀ।
ਤੇ ਚਲੋ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ।
ਇਹ ਥਣ ਪੰਜ ਆ।
ਅੱਛਾ, ਪੰਜ ਥਣ ਆ ਇਹਦੇ।
ਕੱਲ ਦੀ ਸੂਈ ਆ।
ਠੀਕ ਆ।
ਪੰਜਵੇਂ ਚ ਧਾਰਾਂ 10 ਆਉਂਦੀਆਂ ਵਾ।
ਠੀਕ ਆ।
ਬਾਕੀ ਬੜੀ ਚੰਗੀ ਮੈਂਹ, ਵੇਖੋ ਐ ਆ ਕੇ ਲੇਵਾ
ਕਿੰਨਾ ਚਿਰ ਹੋਇਆ ਸੂਈ ਨੂੰ?
ਕੱਲ ਸੂਈ ਬਾਬਾ ਜੀ।
ਤੋਰੋ ਫਿਰ ਇੱਕ ਵਾਰੀ।
ਜਵਾਕ ਸਾਰੇ।
ਬੱਚੇ ਸਾਰੇ ਆ ਬੱਝੇ ਆ, ਕੋਈ ਕੱਟਾ ਆ, ਕੋਈ ਕੱਟੀ ਆ। ਆਹ ਦੇਖ ਸਕਦੇ ਜੀ, ਆਹ ਸਾਰੇ ਜਵਾਕ ਬੱਝੇ ਆ, ਛੇ ਬੱਚੇ ਆ ਜਿਹੜੇ। ਆ ਜਾਓ, ਲੈ ਆਓ।
ਦੂਜਾ ਸੂਆ ਬਾਈ, ਵੱਡੀ ਝੋਟੀ।
ਠੀਕ ਆ। ਥਣ ਇਹਦਾ ਇੱਕ ਸੈਂਟਰ 'ਚ ਆ ਜਿਹੜਾ।
ਹਾਂਜੀ। ਟਰੈਕਟਰ ਨਾ ਕਲੱਚ ਜ਼ੋਰ ਨਾਲ ਲੱਗਣਾ ਪੈਂਦਾ ਹੈਗਾ, ਦੱਸਦੀ ਉਹਨੂੰ। ਉਹ ਮੁੜ ਕੇ ਮੈਂ ਕਹਿੰਦਾ ਉਹਨਾਂ ਦੇ ਘਰ ਕੋਈ ਕੰਧ।
ਆ ਜਾਓ, ਲੈ ਆਓ ਵੀਰ ਜੀ।
ਇਹ ਦੂਜਾ ਸੂਆ ਬਾਬਾ ਜੀ ਝੋਟੀ ਹੈ।
ਠੀਕ ਆ।
ਵੱਡੀ ਝੋਟੀ ਤੋਂ ਚਲੋ 12-13 ਕਿਲੋ ਦੀ ਗਰੰਟੀ ਅਸੀਂ ਦੇਵਾਂਗੇ।
ਠੀਕ ਆ।
ਬੜੀ ਸਾਫ਼ ਹੈ ਝੋਟੀ, ਥਣ ਜ਼ਰੂਰ ਪੰਜ ਆ।
ਉਹ ਸਰੂ ਇੱਕ ਜਿਹੜਾ ਵਿੱਚ ਹੈਗਾ ਵਾ, ਉਹ ਦੇਖ ਸਕਦੇ ਸੈਂਟਰ 'ਚ ਆ ਜਿਹੜਾ।
ਤੇ ਬਾਕੀ ਆ ਬਹਿਣੀ ਵਾਲੇ ਪਾਸੇ ਦਾ ਵੀ ਥਣ ਦੇਖ ਸਕਦੇ ਜੀ। ਤੇ ਕਿੰਨਾ ਕੁ ਦੁੱਧ ਵੀਰ ਜੀ ਇਹ ਚਵਾਈ ਜਾਊਗੀ?
ਉਹ ਚਿੱਟੇ ਮੱਥੇ ਦਾ ਜਵਾਕ ਕੱਲ ਦਾ, ਇਹ ਕੱਟਾ ਇਹਦੇ ਮਗਰ। ਦੁੱਧ ਬਾਬਾ ਜੀ ਜਿੰਨਾ ਮਰਜੀ ਅਸੀਂ ਝੋਟੀ ਭਾਵੇਂ 14-15 ਕਿਲੋ ਕਰ ਜੇ, ਚਲੋ ਹੁਣ ਦੇ ਹਿਸਾਬ ਨਾਲ, ਪਰ 12 ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ,
ਪਿਛਲੇ ਘਰੋਂ ਹੀ ਇਹਨੇ ਪਹਿਲੇ ਸੂਏ 12 ਕਿਲੋ ਕੱਢਿਆ, ਉਹਦੇ ਮੁਤਾਬਕ 12 ਕਿਲੋ ਦੀ ਗਰੰਟੀ ਝੋਟੀ ਦੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਭਾਵੇਂ ਕਰੀਏ ਝੋਟੀ ਦਾ 90 95,
ਹਾਂਜੀ,
ਇਹ ਹਾਂ ਤੇ ਨਾ ਝੋਟੀ ਦੇਣੀ ਆ 80,000, 80 ਦੇ ਦਾਂਗੇ।
80,000 ਦੀ। ਚਲੋ ਬਾਕੀ ਵਿੱਚੋਂ ਛੋਟ ਛਾੜ ਕਰ ਦੋਗੇ?
ਛੋਟ ਛਾਟ ਕਰ ਦਾਂਗੇ। ਬਾਕੀ ਇਹ ਵੀ ਤਾਂ ਮੁੱਲ ਜਾ ਕੀਤਾ ਵੀ ਨਾਲ ਦਾ ਨਹੀਂ ਜਿੱਥੇ ਉਹਦਾ ਤੁਹਾਨੂੰ ਪਤਾ ਕੋਈ ਵੱਧ ਹੈ ਕਿ ਛੋਟ ਘੱਟ ਕਰ ਦਈਦਾ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ।
ਕਿੰਨਾ ਟਾਈਮ ਕਿੰਨਾ ਟਾਈਮ ਹੋਗਾ? ਕਿੰਨਾ ਟਾਈਮ ਹੋਗਾ?
ਤੇ ਹੁਣ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ, ਇਹ ਵੀ ਸੂਈ ਸਵਾਈ ਆ, ਭਾਰੀ ਮੱਝ ਆ ਜਿਹੜੀ ਇਹ ਵੀ ਪੂਰੀ ਸਰੀਰੋਂ।
ਜਰਸੀ ਆ। ਠੀਕ ਠੀਕ ਠੀਕ।
ਤੇ
ਇਹ ਬਾਬਾ ਜੀ ਮਹੀਂ ਸੂਈ ਹੈ, ਇਹ ਆਓ ਜਵਾਕ ਇਹਦੇ ਮਗਰ ਕੱਟਾ ਮੇਰੇ ਹਿਸਾਬ ਨਾਲ, ਜ਼ਿਆਦਾ ਤੌਰ ਤੇ ਕੱਟਾ ਹੀ ਹੈ, ਇੱਕ ਅੱਧੀ ਕੱਟੀ ਕਿਤੇ।
ਠੀਕ ਆ, ਠੀਕ ਆ।
ਤੇ ਇਹਦੇ ਕੋਲ 13 ਕਿਲੋ ਦੁੱਧ ਆ, 12 ਕਿਲੋ ਆਪਣੇ ਘਰੋਂ ਮਿਣ ਕੇ ਦੇਵਾਂਗੇ ਲੀਟਰ ਠੰਡਾ ਕਰਕੇ।
ਤਿਆਰ ਜਿਹੜਾ।
ਹੋਊਗਾ 13, ਪਰ 12 ਕਿਲੋ ਤੇ ਪਾਣੀ ਵਰਗਾ ਹੀ ਇਹ, ਤੋਲ ਕੇ ਦੇਵਾਂਗੇ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਕੋਈ 10-12 ਦਿਨ ਹੋ ਗਏ ਜੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
12 ਕਿਲੋ ਦੇ ਥੱਲੇ ਗਰੰਟੀ ਨਾਲ ਲੀਟਰ ਠੰਡਾ ਕਰਕੇ ਮਿਣ ਕੇ ਦੇਵਾਂਗੇ।
ਠੀਕ ਆ, ਠੀਕ ਆ ਜੀ,
ਪਿਛਲੇ ਘਰੋਂ ਹੀ ਆਇਆ ਜੇ, ਆਪਣੇ ਕੋਲ ਰਾਤੀ ਆਈ ਆ ਤੇ ਦੁੱਧ ਤਾਂ 13 ਹੀ ਹੋਊਗਾ, ਪਰ 12 ਕਿਲੋ ਜਿਹੜਾ ਮਿਣ ਕੇ ਦੇਵਾਂਗੇ ਠੰਡਾ ਕਰਕੇ।
ਲੈ ਜਾਓ ਜੀ।
ਬਾਕੀ ਪੂਰੀ ਐ ਜ਼ਬਰਦਸਤ ਮਹੀਂ ਨਿਕਲਿਆ,
ਠੀਕ ਆ। ਪੂਰੀ ਭਾਰੀ ਮੱਝ ਆ ਜਿਹੜੀ
ਪੂਰੀ ਭਾਰੀ ਮਹੀਂ ਤੇ 12 ਕਿਲੋ ਠੰਡਾ ਕਰਕੇ ਪਾਣੀ ਨਾਲ ਮਿਣ ਕੇ ਦੇਵਾਂਗੇ, ਪਾਣੀ ਵਰਗਾ।
ਤਿਆਰ ਜਿਹੜਾ ਮੌਕੇ ਤੇ ਕਹਿੰਦੇ ਕਿ 12 ਲੀਟਰ, ਬਾਕੀ ਗਾਂ ਕੋਈ ਸਾਂਭ ਕਰੂਗਾ ਤੇ ਕੋਈ ਵਧਾ ਲਊਗਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਕੋਈ ਲੱਖ ਨਹੀਂ, ਕੋਈ 1.25 ਲੱਖ ਨਹੀਂ ਆ ਤੇ ਕੋਈ 90 ਨਹੀਂ ਆ।
ਹਾਂਜੀ, ਅੱਛਾ,
ਇਹ ਮਹੀਂ ਦਵਾਂਗੇ 80,000 ਦੀ, 2000 ਛੋਟ ਕਰ ਦਾਂਗੇ, 78,000 ਦੀ।
78,000 ਦੀ। ਠੀਕ ਹੈ,
12 ਕਿਲੋ ਆਪਣੇ ਘਰੋਂ ਮਿਣ ਕੇ ਦੇਵਾਂਗੇ ਲੀਟਰ ਨਾਲ।
ਠੀਕ ਆ।
ਇਹਦੇ ਜਿੰਨੇ ਕਿਲੋ ਘਟ ਜਾਣਗੇ ਓਨੇ 10,000 ਦਾ ਦਾਂਗੇ,
ਅੱਛਾ, 10,000 ਹੀ ਡਾ ਦੇਣੇ ਅੱਜ ਕਿੱਲੋ।
10,000 ਹੀ ਡਾ ਦਾਂਗੇ, ਕਿਲੋ ਮਗਰ 10,000 ਡਾ ਦਾਂਗੇ,
ਆਹ ਮੱਝ ਦਾ ਜਿਹੜਾ ਕਹਿੰਦੇ ਕਿ 12 ਚ ਜਿੰਨੇ ਕਿਲੋ ਘਟੇ ਓਨੇ 10,000 ਘਟ ਜਾਣੇ ਆ।
ਓਨੇ 10 ਡਾ ਦਾਂਗੇ ਲੀਟਰ ਨਾਲ ਮਿਣ ਕੇ।
ਠੀਕ ਹੈ ਜੀ,
ਪਿਛਲੇ ਘਰੋਂ ਹੀ ਆਇਆ ਵਾ, ਐਵੇਂ ਝੂਠ ਮਾਰੀ, ਆਪਣੇ ਕੋਲ ਕੱਲ ਹੀ ਮੈਂ ਆਈ।
ਠੀਕ ਆ। ਅੱਛਾ
ਇਹਦੇ ਕੋਲ ਵੀ 13 ਹੀ ਹੋਊਗਾ, 12 ਦੀ ਇਹਦੀ ਗਰੰਟੀ ਵੀ।
ਅੱਛਾ,
ਇੱਕ ਰੰਗ ਕਾਲੀ ਆ, ਇਹਨੂੰ ਸੂਈ ਨੂੰ ਕੋਈ 20 ਕੁ ਦਿਨ ਮਹੀਨਾ ਲਾ ਲੇ ਕੋਈ, ਇੱਕ ਰੰਗ ਕਾਲੀ ਆ ਤੇ ਪੂਰੀ ਵੱਡੀ ਮਹੀਂ ਆ।
ਠੀਕ ਹੈ, ਤੋਰੋ ਫਿਰ ਇਹਨਾਂ ਨੂੰ।
ਵੇਖੋ ਬਾਕੀ
ਠੀਕ ਆ,
ਚੱਲ ਪੁੱਤ ਪਰਾਂ ਹੋਏ। ਇਹਨਾਂ ਦੋਵਾਂ ਮਹੀਆਂ ਕੋ ਨਾ ਜਿੰਨੇ ਲੀਟਰ ਘੱਟ ਦੇਣਗੇ ਓਨੇ ਹੀ 10,000 ਘਟਾ।
ਠੀਕ। ਇਹਨਾਂ ਦੋਵਾਂ ਮੱਝਾਂ ਦਾ ਜਿਹੜਾ ਕਹਿੰਦੇ ਕਿ 12 ਚ ਜਿੰਨੇ ਲੀਟਰ ਘਟ ਗਏ ਓਨੇ 10,000 ਘਟ ਜਾਣਗੇ।
ਪੂਰੀ ਜ਼ਬਰਦਸਤ ਮਹੀਆਂ ਆ। ਬਾਕੀ ਚਲੋ ਆਪਣੇ ਇੱਥੇ ਆਣ ਕੇ ਵੇਖ ਕੇ ਚੀਜ਼ ਤੇ ਝੋਟੀ ਸਾਡੀ ਘਰ ਦੀ।
ਅੱਜ ਲੈ ਆਓ।
12 ਕਿਲੋ ਹੋਊਗਾ, 13 ਹੀ।
ਠੀਕ ਆ।
12 ਕਿਲੋ ਜਿਹੜਾ ਆਪਣੇ ਘਰੋਂ ਲੀਟਰ ਨਾਲ ਮਿਲਦਾ।
ਠੀਕ ਹੈ ਜੀ।
ਕੱਟਾ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ ਵਾ।
ਇਹ 5 ਮਿੰਟ ਠਹਿਰੇ ਕਰਦੇ, ਠਹਿਰੇ ਕਰਦੇ। ਹੋਊਗਾ 13 ਹੀ।
ਠੀਕ ਆ।
ਤੇ 1.5 1.5 ਕਿਲੋ ਗਾੜ ਹੋ ਮਈਆਂ ਦੀ, 1.5 1.5, 2 2 ਕਿਲੋ, ਕਿਲੋ ਨਹੀਂ, ਉਹ ਕਿਲੋ ਤੋਂ ਜ਼ਿਆਦਾ ਹੋਊਗੀ।
ਠੀਕ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ। ਤੇ ਇਹਦਾ ਫਿਰ ਵੀਰ ਜੀ ਕਿੰਨਾ ਕੁ ਮੁੱਲ ਰੱਖੀਏ?
ਇਹਦਾ ਵੀ ਮੁੱਲ ਕੋਈ 1.25 ਲੱਖ ਨਹੀਂ, ਕੋਈ ਲੱਖ ਨਹੀਂ, ਕੋਈ 90 ਨਹੀਂ।
ਹਾਂਜੀ। ਹਾਂਜੀ।
ਇਹ 82,000 ਦੀ ਝੋਟੀ ਦੇਣੀ ਆ ਤੇ 2000 ਛੋਟ ਕਰ ਦਾਂਗੇ, 80 ਦੇਣੀ ਆ।
82,000 ਦੀ। 80 ਦੀ।
ਤੇ ਦੁੱਧ 12 ਹੀ ਕਿਲੋ ਹੋਊਗਾ, ਹੋਊ 13।
ਠੀਕ ਆ।
ਜੇ ਕੋਈ ਆਨਲਾਈਨ ਮੰਗਾਉਂਦਾ ਤੇ 12 ਵਜੇ ਸਾਡੇ ਘਰ ਜੂ ਤੇ ਫਿਰ 13 13 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਮੱਝ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਇਹ ਦੂਜੇ ਸੂਏ ਸੂਈ ਹੋ ਗਏ ਸੂਈ ਨੂੰ 10 ਦਿਨ।
10 ਕੁ ਦਿਨ ਹੋ ਗਏ ਸੂਈ ਨੂੰ।
ਇਹਦੇ ਕੋਲ ਜਿਹੜਾ ਲੀਟਰ ਵਾਲਾ ਵਾ 9.5 ਕਿਲੋ, 9 ਕਿਲੋ, 9.5 ਕਿਲੋ ਆ ਤਿਆਰ।
ਤਿਆਰ ਜਿਹੜਾ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਬਾਬਾ ਜੀ ਹੁਣ ਸੇਵਾ ਤੇ ਡਿਪੈਂਡ ਕਰਦਾ, ਚਲੋ 11 12 ਕਿਲੋ ਦੀ ਚਵਾਊਗੀ ਦੋ ਦਿਨ ਦੀ, ਐਵੇਂ 14 15 ਕਹਿ ਦਈਏ।
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਇਹਦੇ ਮਗਰ ਕੱਟੀ ਏ।
ਇਹਦੇ ਮਗਰ ਕੱਟੀ ਆ।
ਇਹ ਬੜੀ ਜਾਤ ਵਾਲੀ ਮਈ ਆ, ਕਿਦਾਂ ਪੂਛ ਥੱਲੇ ਲੱਗਣ ਦੀ।
ਲੈ ਜਾਓ।
ਬਾਕੀ ਸੂਈਆਂ ਸਵਾਈਆਂ ਵਾ, ਜਿਹੜਾ ਵੀ ਵੀਰ ਭਰਾ ਨੇ ਲੈਣੀ ਆ, ਇਹ ਬਾਅਦ ਚ ਕਿਸੇ ਨੂੰ ਉਲਾਂਭਾ ਦੇਣ ਨਾਲੋਂ ਚੰਗਾ ਆਪਣੀ ਚਵਾ ਕੇ ਲਓ, ਤਸੱਲੀ ਕਰਕੇ ਲਓ।
ਹਾਂਜੀ। ਪਹਿਲਾਂ ਹੀ ਆਪਣੀ ਤਸੱਲੀ ਕਰਕੇ ਖਿਲਾ, ਬਾਅਦ ਚ ਨਾ ਕਿਸੇ ਨੂੰ ਉਲਾਂਭਾ ਦਿਓ ਤੇ ਨਾ ਲਓ, ਤੇ ਪਹਿਲਾਂ ਹੀ ਆਪਣੀ ਚਵਾਈ ਕਰਕੇ ਖੜੋ।
ਹਾਂਜੀ, ਬਸ। ਬਾਕੀ ਬਾਬਾ ਜੀ ਉਲਾਂਭਾ ਇੱਥੇ ਤੁਹਾਨੂੰ ਪਤਾ ਹੀ ਹੈ, ਇੱਥੇ ਕਿਹੜੀ ਵੀ ਕਿਤੇ ਮਹੀਂ ਚੋਂ ਮਹੀਂ ਕੱਢਣੀ ਆ।
ਹਾਂਜੀ ਹਾਂਜੀ।
ਕਿਤੇ 2000 ਦੀ ਚਾਰ ਬਾਜੂ, ਬੜੀ ਗੱਲ ਹੱਥ ਪੰਜ ਬਾਜੂ, ਹੋਰ 10,000 ਵਾਲੀ ਗੱਲ ਤਾਂ ਤੁਹਾਨੂੰ ਪਤਾ ਪਿੱਛੇ ਹੈ ਨਹੀਂ ਆ, ਕਿਉਂਕਿ ਹਰ ਕੰਮ ਹੈ ਆਨਲਾਈਨ ਤੇ ਹਰ ਬੰਦਾ ਅੱਜ ਕੱਲ੍ਹ ਸਿਆਣਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਿੱਛੋਂ ਹੀ ਆਈਆਂ ਵਿਚਾਰੀਆਂ ਕਰਮਾਂ ਵਾਲੀਆਂ ਰਾਣੀਆਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ ਝੋਟੀ ਦਾ,
ਹਾਂਜੀ।
72,000 ਦੀ ਦੇਣੀ, ਪੂਰੇ 72 ਦੀ।
72,000 ਦੀ।
1000 ਛੱਡ ਦਾਂਗੇ, 71 ਦੇ ਦਾਂਗੇ,
ਚਲੋ ਬਾਕੀ ਮੌਕੇ ਤੇ ਹੋਰ ਛੱਡ ਦਿਓ।
ਬਾਕੀ ਹੋ ਜੂ ਬਾਕੀ ਮਾਨਤਾਨ। ਇਹ ਤੋਕੜ ਗੱਭਣ ਆ, ਚੈੱਕ ਪਾਸ 5 ਮਹੀਨਿਆਂ ਦੀ, ਕੋਈ 5 ਕਿਲੋ ਦਾ ਹੋਵੇ, 6 ਕਿਲੋ ਹੋਵੇ।
ਤੇ ਇਹ ਚੈੱਕ ਪਾਸ ਜੇ?
ਤੇ ਵੱਡੀ ਮਹੀਂ ਜੇ ਉਧਰ ਦੀ ਜੇ, ਡੇਅਰੀ ਦੀ ਜੇ।
ਠੀਕ ਹੈ, 5-6 ਕਿਲੋ ਦੁੱਧ। ਠੀਕ ਆ, ਡੇਅਰੀ ਦੀ ਮੱਝ ਆ।
ਲੈ ਥੱਲੇ ਤਾਂ
ਬਾਕੀ ਥੱਲੇ ਹਵਾਨਾ ਹੀ ਦੱਸਦਾ ਵੀ ਸੱਜਰ ਨੇ ਦੁੱਧ ਜਿਹੜਾ ਚੰਗਾ ਕੱਢਿਆ ਹੋਊਗਾ।
13 ਕਿਲੋ ਦੀ ਗਰੰਟੀ ਦੇਵਾਂਗੇ, ਭਾਵੇਂ ਕੋਈ ਸਟਾਮ ਤੇ ਲਿਖਾ ਕੇ ਲਏ, ਸੱਜਰ ਸੂਈ ਮਹੀਂ ਕੱਢਦੀ।
ਠੀਕ ਹੈ ਜੀ।
ਹਾਂਜੀ। ਜਿਹੜੀ ਤੋਕੜ ਗੱਭਣ ਮਹੀਂ ਲਈਦੀ ਨਾ ਬਾਬਾ ਜੀ, ਉਹਦੇ ਬਿਲਕੁਲ ਹੀ ਸਾਫ਼ ਲਈਦੀ ਆ ਨਾ ਵੀ ਇਹਦਾ ਗਾਂਹ ਮੁੱਲ ਪੈਣਾ ਹੁਣ, ਕਿਉਂਕਿ ਹੁਣ ਤੇ ਤੁਹਾਨੂੰ ਪਤਾ ਹੀ ਜੋ ਕੁਝ ਹੈਗਾ ਉਹ ਵੇਚਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਕੀ ਸਿੰਗ ਸੁੰਗ ਨਿੱਕਾ ਵਾ, ਥਣ ਚਵਾ ਪਸਮਾ ਬੜੀ ਓਕੇ ਆ। ਤੇ ਐਡੀ ਕਰਮਾਂ ਵਾਲੀ ਜੇ ਵੀ ਓਪਰੇ ਥਾਂ ਤੇ ਜੇ ਟੀਕਾ ਵੀ ਲਵਾਵੇ ਨਾ, ਤੇ ਲੱਤ ਨਹੀਂ ਮਾਰੂਗੀ ਟੀਕਾ ਲਵਾ ਕੇ ਜੀ।
ਅੱਛਾ। ਠੀਕ ਹੈ ਜੀ।
ਪਰ ਹੁਣ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਹੈ।
ਠੀਕ ਹੈ, ਇੱਥੇ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਕਹਿੰਦੇ।
ਬਾਕੀ ਚੰਗੇ ਕੱਦ ਕਾਠ ਦੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵਾਲੀ।
ਭਾਰੀ ਆ ਮਈ ਬਾਬਾ ਜੀ, ਮਈ ਪਹਿਲੇ ਹੋ ਗਈ ਗੱਬਣ ਗਰੰਟੀ ਨਾ ਵਾ।
ਅੱਛਾ, ਚੈੱਕ ਪਾਸ ਆ ਪੂਰੇ। ਠੀਕ ਆ,
ਘਰ ਲਵਾ ਲੇ ਗੱਡੀ ਉੱਥੇ ਖਲੋ ਜੂਗੀ, 10 ਮਿੰਟ ਚੈੱਕ ਕਰਾ ਲੈ, ਜੇ ਖਾਲੀ ਹੋਊ ਉਸੇ ਗੱਡੀ ਲਾ ਦੇ, ਕਿਰਾਇਆ ਅਸੀਂ ਦੇਵਾਂਗੇ, ਕਿਰਾਇਆ ਦੇਣ ਦੀ ਲੋੜ ਨਹੀਂ।
ਠੀਕ ਆ। ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ ਬਾਬਾ ਜੀ, ਇਹ 56,000 ਦੀ ਮਈ ਦੇਣੀ, ਹਜ਼ਾਰ ਛੱਡ ਦਾਂਗੇ, 55 ਦੀ ਹਾਂ ਨਾ ਹੀ ਹੋਣੀ ਤੇ 50 ਦੀ ਉਦਾਂ ਹੀ ਆ ਜਿੱਡੀ ਮਈ ਆ।
56,000 ਦੀ। ਠੀਕ ਆ। ਆਹੋ, ਇਹ ਤੇ ਚਲੋ ਇਹ ਆ ਵੀ ਕੱਦ ਕਾਠ ਚੰਗਾ ਵਾ, ਸੋਹਣੀ ਮੱਝ ਆ, ਗਾਂ ਸਾਂਭਣ ਦਾ ਮੁੱਲ ਮੋੜ ਦੂਗੀ।
ਆਹ ਵੇਖੋ ਕੀ ਚੀਜ਼ਾਂ ਵਾ।
ਜਿੱਦਣ ਆ ਭਰੀ ਤੇ ਸਾਰੀ ਚੰਗੀ ਭਰਨੀ ਆ।
ਹਾਂਜੀ,
ਤੇ
ਹੈਂ ਟਰਾਲੀ ਵੇਚਦੀ ਹੈ।
ਹੁਣ ਆ ਗਈ ਆਪਣੇ ਕੋਲ ਇੱਕ ਹੋਰ ਮੱਝ ਜਿਹੜੀ।
ਇਹ ਝੋਟੀ ਪਹਿਲੇ ਸੂਏ ਸੂਈ ਬਾਬਾ ਜੀ।
ਅੱਛਾ,
ਹੋਰ ਬੜਾ ਚਾਹ ਬਣੀ ਆਇਓ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ।
ਇਹ ਨਾ ਬਾਬਾ ਜੀ ਐ ਸਾਨੂੰ ਭਾਲ ਪੈ ਗਈ ਆ ਤੇ ਮਤਲਬ ਇਹ ਭਾਲ ਮਾੜੀ ਜੀ ਗਿਲਦੀ ਜਿੱਦਾਂ ਬਣੀ ਦੀ ਵਿੱਚ ਧਾਰ ਧੂਰ ਪੋਲੀ, ਦੁੱਧ ਬਰਾਬਰ ਆ।
ਅੱਛਾ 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 ਅੱਛਾ,
ਦੁੱਧ ਝੋਟੀ ਕੋ 8 ਕਿਲੋ, ਐਵੇਂ ਤੁਹਾਨੂੰ ਆਖੇ ਦੁੱਧ 10 ਕਿਲੋ ਹੀ, ਪਰ ਅਸੀਂ ਥੋੜਾ ਵੰਡ ਬੰਦ ਕੀਤਾ ਵੀ ਚਲੋ ਦਿੱਤਾ ਇਹਨੂੰ ਸਮਾਨ ਸਮੂਨ ਵੀ ਚੱਲ ਭਲ ਲੱਥ ਜੇ।
ਠੀਕ ਆ।
ਹੁਣ ਇਹ ਝੋਟੀ ਪਹਿਲੇ ਸੂਏ ਸੂਈ, ਕੱਟਾ ਮਗਰੇ ਦੇ ਤਾਂ ਤੋਰਾ ਸੋਹਣੀ ਆ, ਕੱਦ ਕਾਠ ਦੀ ਵੱਡੀ ਝੋਟੀ।
ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਆਏ ਨੂੰ ਹੋ ਗਏ ਜੇ 10-12 ਦਿਨ, 15 ਹੀ ਲਾ ਲਓ।
ਬਿਲਕੁਲ ਛੋਟਾ ਸਿੰਗ ਆ, ਸੋਹਣੀ ਝੋਟੀ ਆ ਜਿਹੜੀ।
ਸਿੰਘ ਬੜਾ ਸੋਹਣਾ, ਕੱਟੀ ਬਹੁਤ ਸੋਹਣੀ ਜੇ ਤੇ ਥਾਣੇ ਦੇ ਮਗਲੇ ਨੂੰ ਭਾੜਾ, ਦੁੱਧ ਬਰਾਬਰ ਇੱਕੋ ਜਿਹਾ, ਭੋਲੀ ਧਾਰ ਆ। ਪਰਲੇ ਥਾਂ ਨੂੰ ਭਾਲ ਪੈ ਗਈ ਇੱਕ ਨੂੰ, ਧਾਰ ਧੂਰ ਪੋਲੀ, ਦੁੱਧ ਬਰਾਬਰ ਆ।
ਠੀਕ ਆ।
ਬਾਕੀ ਝੋਟੀ ਡਿਜ਼ਾਈਨ ਵੇਖੋ ਕਿਦਾਂ ਐ ਕਾਲੀ ਜਾਨ ਵਰਗੀ ਆ।
ਆਹ ਦੇਖ ਸਕਦੇ ਬਿਲਕੁਲ ਛੋਟਾ ਸਿੰਗ ਆ, ਸੋਹਣੀ ਝੋਟੀ ਆ ਤੇ ਭਾਲ ਜਿਹੜੀ ਪਈ ਆ ਨਾ।
ਵੇਖੀ ਵੇਖੀ ਨਾ ਵੇਖੀ ਤੇ ਅਗਲੀ ਜਿਹੜੀ ਭਲ ਲਾ ਕੇ ਪਾਵਾਂਗੇ।
ਠੀਕ ਆ। ਕਈ ਵਾਰੀ ਭਾਲ ਥੋੜੀ ਜੰਮ ਜਾਂਦੀ, ਸਖਤ ਹੋ ਜਾਂਦੀ ਕਈ ਵਾਰੀ। ਲੈ ਜਾਓ ਜੀ। ਉਸ ਤਰ੍ਹਾਂ ਧਾਰਾਂ ਧੁਰਾਂ ਬਰਾਬਰ ਹੀ ਆ ਸਾਰੀਆਂ।
ਦੁੱਧ ਭਾਵੇਂ ਕੱਲੇ ਕੱਲੇ ਭਾਂਡੇ ਜੁੜੇ, ਦੁੱਧ ਬਰਾਬਰ ਹੋਊਗਾ, ਹੈ ਵੀ ਧਾਰ ਪੋਲੀ ਆ।
ਠੀਕ ਆ, ਠੀਕ ਆ।
ਹਾਂਜੀ, ਮੁੱਲ ਬਾਬਾ ਜੀ ਝੋਟੀ ਦੇ ਆ ਭਾਵੇਂ 85-90 ਹਜ਼ਾਰ ਦੀ, ਜਿੱਦਾਂ ਦੀ ਕੱਟੀ ਵੇਖੋ ਡਿਜ਼ਾਈਨ ਕਿੰਨਾ ਵਾ।
ਤੇ ਇਹਦਾ ਫਿਰ ਮੁੱਲ?
ਵੀ ਅਸੀਂ ਕਿਹੜੇ ਦੇ ਸਿੰਗ ਬਣਾਏ ਆ ਜਾਂ ਵੀ ਲਾਇਆ ਵਾ, ਪਿੱਠ ਪੁੜਾ ਹਰ ਇੱਕ ਚੀਜ਼ ਆ, ਵੇਖੋ ਕਿੱਦਾਂ ਨੁਕਰੀ ਘੋੜੀ ਵਰਗੀ ਆ।
ਹਾਂਜੀ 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 ਹਾਂਜੀ
ਹੁਣ ਚਲੋ ਥਣ ਥੁਣ ਦੇ ਹਿਸਾਬ ਨਾਲ ਕਿਸੇ ਨੇ ਵੀ ਸਾਂਭਣੀ ਆ ਤੇ ਹੁਣ ਤੇ ਵਟਾ ਲੱਗਣਾ ਲੱਗਣਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਕੱਟੀ ਦੇਣੀ ਆ 55,000 ਦੀ, 55 ਹੀ ਦੇਵਾਂਗੇ, ਪਰ ਦਊ ਨਹੀਂ ਕੋਈ।
55,000 ਦੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 8 ਕਿਲੋ, ਦੁੱਧ 10 ਕਿਲੋ ਝੋਟੀ ਇਤਨਾ ਹੀ ਆਂਦੀ, ਪਰ ਅਸੀਂ ਵੰਡ ਪਾਉਣਾ ਬੰਦ ਕੀਤਾ ਆ ਵੀ ਥੋੜੀ ਭਲ ਲੱਥ ਜੇ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਪਰ ਡਿਜ਼ਾਈਨ ਵੇਖ ਲਓ ਕੱਟੀ ਦਾ ਕਿੱਦਾਂ ਬੜੀ ਸੋਹਣੀ ਤੇ ਸਾਫ਼ ਤੇ ਪਤਲੀ ਚੰਮੀ ਦੀ ਆ।
ਬਾਕੀ ਪੂਰੀ ਸੋਹਣੀ ਝੋਟੀ ਆ ਜਿਹੜੀ ਆ ਵੀ। ਠੀਕ ਹੈ। ਤੇ ਹੁਣ ਝੋਟੀ ਤੇ ਆ ਵੀ ਬੜੀ ਖੂਬਸੂਰਤ ਜੀ।
ਇਹ ਨਹੀਂ ਜੀ ਪਾਉਣੀ, ਥੋੜੀ ਨਾ ਸਾਂਭਣੀ ਦੁੱਧ ਲਿਆਉਣੀ ਆ।
ਅੱਛਾ, ਬਾਕੀ ਇਹਦਾ ਇੱਕ ਵਾਰੀ ਚਿਹਰਾ ਦੇਖ ਸਕਦੇ ਚੰਗੀ ਤਰ੍ਹਾਂ ਜਿਹੜੀ ਆ 55,000 ਦੀ ਹੁਣੇ ਪਾਈ ਹੈ।
ਬਹੁਤ ਜ਼ਿਆਦਾ ਚੰਗੀ ਕੱਟੀ ਏ।
ਇਹ ਕਹਿੰਦੇ ਅਗਲੀ ਵੀਡੀਓ 'ਚ ਪਾਵਾਂਗੇ।
ਇਹ ਪਾਵਾਂਗੇ ਤੇ ਆਹ ਕੱਟੀ ਦੂਜੇ ਸੂਏ ਝੋਟੀ ਸੂਣ ਵਾਲੀ ਆ, ਤਿਆਰ ਹੀ ਆ ਤੇ ਸੀਲ ਸਾਹਿਬ ਬੜੀ ਬਾਬਾ ਜੀ।
ਹੁਣ ਕਿਹੜੀ ਵਿਖਾ ਦੇ? ਠੀਕ ਆ, ਠੀਕ ਹੈ।
ਆਓ ਇਧਰ, ਇਹ ਕਿਹੜੀ ਵੀ ਸੂਈ ਆ ਜਾਂ ਜਵਾਕ ਗਾੜੀ ਪਤਾ ਇਹਦੇ।
ਅੱਛਾ, ਠੀਕ ਆ।
ਆਹ ਵੇਖੋ ਇੱਧਰ, ਦੁੱਧ ਹੀ ਕਰਮ ਵਾਲੀ ਬੜੀ ਠੰਡੀ ਜੇ, ਮੈਂ ਨਾ ਵੀ ਜਹਾਨੀ।
ਚਲੋ ਲੈ ਆ ਫਿਰ, ਠੰਡੀ ਸੀਲ ਲੈ ਕੇ ਪੂਰੀ। ਆ ਗਾਂ ਵੀ ਪਾਉਣੀ ਜੇ?
ਹਾਂਜੀ ਹਾਂਜੀ, ਗਾਂ ਵੀ ਪਾਉਣੀ ਆ।
ਗਾਂ ਵੀ ਪਾਉਣੀ ਆ।
ਗਾਂ ਇੱਕ ਹੋਰ ਵੈੜ ਲਈ ਜਲਸੀ, ਰਾਤ ਦੀ ਸੂਈ, ਬੜੀ ਚੰਗੀ, ਬਸ ਹੁਣ ਟਾਈਮ ਲੱਗਣਾ, ਵੀਡੀਓ 'ਚ ਨਹੀਂ ਪੈਣੀ।
ਠੀਕ ਆ।
ਆ ਛੋਟੇ ਸਿੰਗ ਦੀ ਮਹੀਂ ਉਹ ਕਿਦਾਂ ਦੀ।
ਬਾਕੀ ਥੱਲਿਓਂ ਬੜੀ ਭਰਨ ਦੀ ਆ।
ਦੁੱਧ ਝੋਟੀ 12 ਕਿਲੋ ਕੱਢੂਗੀ, ਸੂਆ ਦੂਜਾ ਵੇਖਣ ਨੂੰ ਪਹਿਲੇ ਜਾਂਦੀ ਹੈ। ਘਰ ਰੱਖਣ ਵਾਸਤੇ ਬਹੁਤ ਚੰਗੀ ਨਾ ਇਹ।
ਠੀਕ ਹੈ।
ਭਾਰੀ ਆ ਮਹੀਂ ਦੇ ਥਣ ਜਿਹੜੇ ਸਾਫ ਆ, ਸਿੰਗ ਸਿੱਧਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਝੋਟੀ ਕੱਢੂ 12 ਕਿਲੋ।
ਤੇ ਇਹਦਾ ਮੁੱਲ?
ਇਹਦਾ ਮੁੱਲ ਜੇ ਤੇ ਹੋਵੇ ਸੂਈ ਹੁਣ, ਫੇਰ ਤੈਨੂੰ ਭਾਵੇਂ 85 ਦੀ ਵੇਚਦੀ, 90 ਦੀ ਵੇਚ, ਜਿੱਦਾਂ ਦੀ ਕੱਟੀ ਆ।
ਹਾਂਜੀ
ਪਰ ਹੁਣ 70,000 ਦੀ ਦੇਣੀ।
ਹਾਂਜੀ ਹਾਂਜੀ। 70,000 ਦੀ।
70 ਦੀ ਦੇਣੀ।
ਠੀਕ ਹੈ।
ਤੇ ਥਣ ਲੇਵਾ ਵੇਖ ਲਓ ਕੀ ਚੀਜ਼ ਲੱਗਾ ਇਹਨੂੰ।
ਹਾਂਜੀ ਹਾਂਜੀ।
ਪਤਲੀ ਚੰਮੀ ਦੀ ਪੂਣੀ ਵਰਗੀ ਆ।
ਤੇ ਬਾਕੀ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦੀ, ਇੱਕ ਵਾਰੀ ਕੋਈ ਫੋਨ ਜ਼ਰੂਰ ਲਾਵੇ, ਮਾਣ ਤਾਨ ਸਾਰੀਆਂ 'ਚ ਹੀ ਹੋ ਜਾਊਗਾ।
ਹਾਂਜੀ ਹਾਂਜੀ। ਆਹ ਦੂਜੇ ਸੂਏ ਵੈੜ ਸੂਈ ਆਪਣੇ ਕੋਲ ਹੁਣੇ ਆਈ, ਕੱਲ ਦੀ ਸੂਈ ਆ।
ਠੀਕ ਆ।
ਹਾਂਜੀ, ਵੱਛੀ ਦਾ ਬੜਾ ਕਰਦੀ ਮੈਂ ਕਿਹਾ ਵੱਛੀ ਇਹਦੀ। ਆਹ ਜਵਾਬ ਇਹ ਪਤਾ ਨਹੀਂ ਵੱਛੀ ਕਿ ਬੱਚਾ।
ਆਹ ਬੱਚਾ ਜਿਹਦਾ ਵੱਛਾ ਜੇ ਇਹਦੇ ਮਗਰ।
ਇਹ ਵੱਛਾ ਜੇ। ਆਈ ਆਈ ਜਵਾਕ ਨਹੀਂ ਵੱਛਾ। ਦੇਂਗੇ ਜ਼ਰੂਰ ਮਾਸਾ ਬੈਠ ਦੇ ਤੇ ਸੀਲ ਠੰਡੀ ਬੜੀ ਆ।
ਅੱਜ ਲੈ ਆਓ ਫਿਰ।
ਇਹ ਵਿਚਾਰੀ ਨਾ ਜਨਾਨੀ ਕੋਈ ਤੇ ਫੜ ਕੇ ਚਾਰ ਦਿੰਦੀ ਹੈ। ਇੱਧਰ ਆ ਜਾ।
ਠੀਕ ਹੈ।
ਦੂਜਾ ਸੂਆ ਮੈਂ ਰਾਤ ਦੀ ਸੂਈ ਬਾਬਾ ਜੀ, ਕੋਈ ਬੋੜਾ ਇਹਦੇ ਕੋਲ 9-10 ਕਿਲੋ ਹੋਣਾ।
ਠੀਕ ਆ।
ਮੱਥਾ ਪੁੱਤ ਆਹ ਜੇ ਵੱਛਾ ਇਹਦਾ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਉਹ ਬੱਚਾ ਫਿਰ ਉੱਪਰ ਖਾਂਦੇ ਨਾ, ਉਹ ਜਨਾਨੀ ਵਿਚਾਰੀ ਤੇ ਫੜ ਕੇ ਚਾਰ ਦੀ ਜਨਾਨੀ ਕੋਈ ਠੰਡੀ ਬੜੀ ਆ।
ਚਲੋ ਲੈ ਜਾਓ ਫਿਰ। ਬਾਕੀ ਠੀਕ ਹੈ, ਸਿੰਗੇ ਦੇ ਹੈਗੇ ਆ, ਆਹ ਵੇਖ ਲਓ ਪਹਿਲਾਂ ਕੋਈ ਚੰਗੀ ਤਰ੍ਹਾਂ।
ਅਸੀਂ ਚੋ ਚਾ ਕੇ ਸਾਫ਼ ਕਰਕੇ ਲੈਂਦੀ ਆ।
ਠੀਕ ਆ।
ਦੁੱਧ ਬਹੁਤਾ ਨਹੀਂ, 14-15 ਕਿਲੋ ਕੱਢੂਗੀ।
ਹੁਣ ਕਿੰਨਾ ਪੱਕਾ ਦੁੱਧ?
ਹੁਣ 8 ਕਿਲੋ ਹੀ ਆ ਤੁਹਾਨੂੰ ਵੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਇਹ ਨਾ ਹੁਣ ਬਾਬਾ ਜੀ ਚੋ ਕੇ ਲਿਆਂਦੀ, ਕੀ ਆਖਦੇ ਵੀ ਚੋਇਆ ਡੰਗਰ ਤੇ ਉਜੜਿਆ ਮੇਲਾ, ਕੀ ਵੇਖਣਾ ਉਹਦਾ।
ਠੀਕ ਆ।
ਇਹ ਤਾਂ ਹੁਣ ਚੋਈ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਵੈੜ ਤੇ 35,000 ਦੀ ਹੋ ਜਾਂਦੀ ਆ।
ਹਾਂਜੀ ਹਾਂਜੀ।
ਆਪਾਂ 30 ਵੀ ਨਹੀਂ ਕਰਨਾ।
ਅੱਛਾ।
ਇਹ ਦੇਣ ਵਾਲੀ ਗੱਲ ਕਰਨੀ ਵੀ ਗਾਈਆਂ ਥੋੜੀਆਂ ਅਸੀਂ ਗਰਮੀ ਗਰਮੀ ਆ ਤੇ ਗਾਵਾਂ ਅਸੀਂ ਚੰਗੀ ਲਿਆਉਂਦੇ ਵੇਖ ਕੇ ਤੇ ਭਾਅ ਬੱਦਲ ਲਿਆਉਂਦੇ ਆ।
ਠੀਕ ਆ।
ਗਾਵਾਂ ਥੋੜੀਆਂ ਖਰਾਬ ਖਰੂਬ ਹੋ ਜਾਂਦੀਆਂ।
ਹਾਂਜੀ।
ਇਹ ਹੁਣ 24,000 ਦੀ ਵੱਛੀ ਦੇਣੀ।
24,000 ਦੀ।
ਹਾਂਜੀ।
ਕਿੰਨਾ ਦੁੱਧ ਦੱਸਿਆ ਚਵਾਈ ਜਾਊਗੀ?
ਦੁੱਧ ਹੁਣ 8 ਕਿਲੋ, ਪਰ ਦੁੱਧ 14 ਕਿਲੋ ਕੱਢੂਗੀ।
ਠੀਕ ਹੈ ਜੀ।
ਜਨਾਨੀ ਚਾਹੁੰਦੀ ਬੱਚਾ ਦੀ ਨਹੀਂ ਲੋੜ।
ਠੀਕ ਹੈ।
ਇੱਕ ਆਹ ਵੈੜ ਘਰ ਦੀ ਪਾਉਣੀ ਅਸੀਂ।
ਅੱਛਾ, ਆਹ ਖੀਰੀ ਵੈੜ ਜਿਹੜੀ ਜਰਸੀ, ਇਹ ਘਰ ਦੀ ਪਾਲੀ ਹੈ ਵੀਰ ਜੀ ਉਹਨਾਂ ਨੇ।
ਖੀਰੀ ਵੱਛੀ ਆ, ਦੇ ਦਿੱਤੀ ਅਸੀਂ ਨਾ ਇਹ ਬਾਬਾ ਜੀ। ਚਲੋ ਲੈਣੀ ਦੇਣੀ ਕਿਸੇ ਨੇ ਆਪਣੀ ਸਮਝਣਾ ਵਾ। ਵੇਖੋ ਜਰਸੀ ਆ, ਆਵੇ ਮੁੰਡਿਆ ਸ਼ਾਇਦ।
ਹਾਂਜੀ। ਠੀਕ ਆ।
ਤੇ ਇਹਨੂੰ ਵਿਚਾਰੀ ਨੂੰ ਨਾ ਛੋਟੀ ਜਿਹੀ ਨੂੰ ਲੋਕ ਬੜੇ ਮੰਗਦੇ, ਦੇਣ ਦਾ ਨਹੀਂ ਇਰਾਦਾ ਸੀ ਤਾਂ ਸਵਾਲ
ਠੀਕ ਆ। ਇਹ ਬੰਨੀ ਵੀ ਹੋਣੀ ਆ ਵੀਰ ਜੀ ਹਨਾ, ਪਹਿਲਾਂ ਇਹ ਖੁੱਲੀ ਰਹਿੰਦੀ ਸੀ।
ਇਹ ਖੁੱਲੀ ਰਹੀ ਆ। ਇਧਰ ਆ।
ਬੜੇ ਚਿਰ ਤੋਂ ਹੀ ਅਸੀਂ ਇਹਨੂੰ ਵੇਖਣ ਦੇ ਆ।
ਇਹ ਨਾ ਅੱਜ ਉਦਾਂ ਹੁਣ ਸ਼ਾਮ ਨੂੰ ਆ ਪੂਰੀ ਖੀਰੀ ਆ।
ਹੈਗੀ ਵੀ ਖੀਰੀ ਆ ਪਿਓਰ।
ਤੇ ਇਹਦੇ ਤੁਹਾਨੂੰ ਦੱਸਦਾ ਮੈਂ ਫੇਰ ਆ ਦਾ ਦੰਦ ਵੇਖਿਓ ਇਹਦੇ।
ਆਹ ਦੇਖ ਸਕਦੇ ਜੀ, ਪਿਓਰ ਖੀਰੀ, ਕੋਈ ਦੰਦ ਨਹੀਂ ਤੋੜ।
ਪਿਓਰ ਖੀਰੀ ਆ, ਪਿਓਰ ਦੁੱਧ ਨਹੀਂ ਦਿੰਦੀਆਂ ਜੇ।
ਆਹ ਦੇਖ ਸਕਦੇ, ਠੀਕ ਹੈ।
ਇਹ ਨਾ ਬਾਬਾ ਜੀ 9 ਮਹੀਨਿਆਂ ਦੀ ਬਣ ਗਈ ਸੀ, ਹੁਣ 16 ਮਹੀਨਿਆਂ ਦੀ ਆ।
ਅੱਛਾ। ਅੱਛਾ,
ਇੱਕ ਮਹੀਨਾ ਇਹਦੇ ਸੂਣ ਚ ਰਹਿ ਗਿਆ, 17 ਮਹੀਨੇ ਦੇ ਨੇ ਸੂ ਪੈਣਾ ਵਾ।
ਠੀਕ ਆ।
ਇਹਦੀ ਮਾਂ ਕੋਲ ਦੁੱਧ ਸੀ 32 ਕਿਲੋ, ਪਿਓਰ ਜਰਸੀ ਆ।
ਠੀਕ ਆ।
ਚਲੋ ਬਾਕੀ ਕਿਸੇ ਵੀਰ ਭਰਾ ਨੇ ਵੇਖ ਹੀ ਲੈਣੀ ਆ।
ਅਜੇ ਇੱਕ ਮਹੀਨਾ ਪਿਆ ਇਹਦਾ ਸੂਣ ਚ,
ਇੱਕ ਮਹੀਨਾ ਰਹਿੰਦਾ ਪੂਰਾ। ਇਹ ਨਹੀਂ ਕਹਿਣਾ ਵੀ 2 ਮਹੀਨਿਆਂ ਨੂੰ ਸੂ ਜਾ ਕੇ ਇਹ ਮੁੜ ਕੇ ਸਾਡੀ ਕਾਪੀ ਗਵਾਚ ਗਈ, ਡਾਇਰੀ ਗਵਾਚ ਗਈ, ਗਲਤ ਹੋ ਗਈ, ਬਲਾਨ ਹੋ ਗਿਆ, ਦੋ ਵਾਰੀ ਬਣੀ, ਇੱਕੋ ਵਾਰੀ ਬਣੀ।
ਕਿਉਂਕਿ ਇਹ ਤਾਂ ਚਲੋ। ਹਾਂਜੀ।
ਟੀਕਾ ਬਹੁਤ ਚੰਗਾ ਜਰਸੀ ਦਾ ਲਵਾਇਆ ਇਹਨੂੰ।
ਅੱਛਾ, ਇਹ ਤੇ ਕਿਉਂਕਿ ਤੁਹਾਡੀ ਆਪਣੀ ਘਰ ਦੀ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ।
ਘਰ ਦੀ ਆ ਜਰਸੀ ਦਾ ਟੀਕਾ ਲਵਾਇਆ, 700 800 ਦਾ ਟੀਕਾ ਲਾਏਗਾ ਡਾਕਟਰ ਨੇ, ਪਰਚੀ ਸਾਡੇ ਘਰ ਕੱਟੀ ਪਈ ਆ ਬਕਾਇਦਾ।
ਠੀਕ ਆ।
ਵੱਛੀ ਦੇ ਦੇ, ਵੱਛਾ ਦੇ ਦੇ, ਪਰ ਦਊ ਇਦਾਂ ਦਾ ਵੀ ਗੱਲਾਂ ਹੀ ਗਾਂ ਦੀਆਂ।
ਠੀਕ ਆ, ਚਲੋ ਫਿਰ ਹੁਣ ਤੋਂ ਹੀ ਝੋਲੀ ਚੰਗੀ ਆ ਇਹਦੀ।
ਵੇਖ ਲਓ, ਥਣ ਚੱਡਾ ਬੜਾ ਚੰਗਾ ਵਾ। ਇਹ ਮਹੀਨਾ ਇੱਕ ਰਹਿੰਦਾ ਇਹਦਾ, ਐਵੇਂ ਝੂਠ ਨਹੀਂ ਮਾਰਨਾ।
ਚਲੋ ਲੈ ਜਾ ਫਿਰ ਇੱਕ ਵਾਰੀ, ਇੱਕ ਮਹੀਨਾ ਖੜਦੀ ਆ।
9 ਮਹੀਨਿਆਂ ਦੀ ਬਣ ਗਈ, 16 ਮਹੀਨਿਆਂ ਦੀ ਹੋ ਗਈ ਤੇ 17 ਮਹੀਨੇ ਦੇ ਸੂ ਪੈਣਾ ਜੀ।
ਠੀਕ ਆ।
ਹਾਂਜੀ, ਇਹਦੀ ਮਾਂ ਕੋਲ ਤਾਂ 32 ਕਿਲੋ, ਚਲੋ ਸਾਡਾ ਹੁਣ ਇਰਾਦਾ ਬਣਿਆ ਵੀ ਦੇ ਦਈਏ, ਸਾਡੇ ਕੋਲ ਝੋਟੀਆਂ ਵੀ ਚਲੋ ਮਗਰ।
ਤੇ ਇਹਦਾ ਮੁੱਲ
ਇਹਦਾ ਮੁੱਲ ਕਰ ਲਈਏ 60,000, 60,000 ਕਰ ਲਈਏ ਇਹਦੇ।
ਕਿੰਨਾ? ਜ਼ਿਆਦਾ ਹੀ ਕਰੀ ਜਾਂਦੇ ਜੇ ਫਿਰ ਤੇ।
ਇਹ ਬਾਬਾ ਜੀ 45,000 ਦੇ ਸੀ ਦਾ,
45,000 ਦੀ। ਠੀਕ ਹੈ।
ਪਰ ਏਡੀ ਜ਼ਿਆਦਾ ਚੰਗੀ ਹੈ, ਚਲੋ ਮੁੱਲ ਤੇ ਨਹੀਂ ਅਸੀਂ ਆਂਦੀ, ਘਰ ਦੀ ਆ।
ਹਾਂਜੀ ਹਾਂਜੀ।
ਲਵਾਇਆ ਸੀ ਟੀਕਾ ਇੱਕੋ ਵਾਰੀ ਕਰਮ ਵਾਲੀ ਨੂੰ ਤੇ ਉਹੋ ਹੀ ਟੀਕੇ ਨਿਕਲੇ, ਮੈਂ ਟੀਕਾ ਬੜਾ ਚੰਗਾ ਲਵਾਇਆ ਜੀ।
ਠੀਕ ਹੈ। ਠੀਕ ਹੈ।
ਵੱਛੀ ਦੇ ਦੇ, ਵੱਛਾ ਦੇ, ਇਹ ਨਹੀਂ ਪਤਾ ਖੜੂਗੀ ਮਹੀਨਾ ਗਰੰਟੀ ਨਾਲ।
ਠੀਕ ਹੈ।
ਇਹ ਨਹੀਂ ਵੀ ਮੁੜ ਕੇ ਕਹਿ ਦਈਏ ਕਿਸੇ ਨੂੰ ਵੀਰ ਸਾਡੀ ਕਾਪੀ ਗਵਾਚ ਗਈ, ਸਾਡੇ ਉਹ ਗਲਤ ਨਿਕਲ ਗਈ।
ਠੀਕ ਹੈ।
ਕੋਈ ਗੱਲਬਾਤ ਨਹੀਂ, ਇੱਕ ਮਹੀਨੇ ਨੂੰ ਸੂਗੀ।
ਠੀਕ ਹੈ। ਤੇ ਝੋਟੀਆਂ ਵੀ ਦਿਖਾ ਦਈਏ।
ਝੋਟੀਆਂ ਸਾਰੀਆਂ ਇੱਕ ਆਹ ਵੱਛੀ ਔਂਸਰੀ ਪਾਲਦੀ ਆ, ਦੇ ਦੇ ਡੰਗਰ ਘਰੋਂ ਸਾਰੇ ਨਾ।
ਇੱਕ ਆ ਜਰਸੀ ਵੱਛੀ, ਇਹ ਵੀ ਕਹਿੰਦੇ ਪਾ ਦੇਣੀ ਆ।
ਆਹੋ, ਧੁੰਨ ਨਹੀਂ ਬੜਾ ਥੱਲੇ ਨੂੰ ਥਾਂ ਕਿਹੜਾ ਬੜਾ ਜੀ, ਘਰ ਦੀ ਵੈੜ।
ਹਾਂ, ਦੇਖ ਸਕਦੇ, ਇਹ ਵੀ ਸੋਹਣੀ ਵੈੜ ਆ।
ਟੀਕਾ ਲਵਾਇਆ ਵਾ, ਇੱਕ ਟਾਈਮ ਟੀਕਾ ਲਵਾਇਆ, ਇੱਕ ਟਾਈਮ ਬੱਚੇ ਕੋਲ ਬਣਾਈ, ਨਿਕਲੇ ਨਾ ਨਿਕਲੇ ਕਿਸੇ ਦੀ ਗਰੰਟੀ। ਮਹੀਨਾ ਹੋ ਗਿਆ ਬੋਲੀ ਨਹੀਂ ਮੁੜ ਕੇ।
ਅੱਛਾ, ਠੀਕ ਹੈ ਜੀ।
ਹੁਣ ਇਹ 8000 ਦੇ ਦੇਣੀ ਆ। ਹਾਂਜੀ, ਜੇ ਕਿਤੇ ਕੋਈ ਆਈਟਮ ਦੀ ਹੋ ਜਾਣਾ ਜੀ।
ਠੀਕ ਹੈ। ਇੱਕ ਆ ਨੀਲੀ ਦੀ ਝੋਟੀ ਪਾ ਦੇਣੀ ਵੀਰ ਜੀ ਅੱਜ।
ਇਹ ਵੀ ਦੇ ਦੇਣੀ ਆ ਤੇ ਇੱਕ ਉਹ ਕੱਟੀ ਪਰਾਂ ਨੱਥ ਵਾਲੀ ਆ, ਇਹ ਤੇ ਅਜੇ ਖੜਦੀ ਆ ਟਾਈਮ ਤੇ ਉਹ ਮਤਲਬ ਕਿ ਢੁੱਕ ਪਈ ਆ।
ਠੀਕ ਹੈ। ਅੱਛਾ, ਉਹ ਥੋੜਾ ਚਲੋ ਉਹ ਤੋਰ ਕੇ ਵਿਖਾ ਦਈਏ ਪਹਿਲਾਂ।
ਆ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਦੋਵੇਂ ਪਹਿਲਣਾ ਸਾਰੀਆਂ ਝੋਟੀਆਂ ਤੇ ਅਸੀਂ ਉਹ ਦੂਜੀਆਂ ਵੀ ਦੋ ਦੇ ਦੇਣੀਆਂ ਸੀ ਤੇ ਉਹ ਸਾਡੀ ਭੈਣ ਦੀਆਂ, ਉਹ ਕੁੜੀ ਦੇ ਘਰਦਿਆਂ ਨੇ ਮੱਲੀਆਂ ਵਾ।
ਆ ਸਾਰੀਆਂ ਘਰ ਦੀਆਂ ਝੋਟੀਆਂ ਵੀਰ ਜੀ ਉਹਨਾਂ ਦੀਆਂ ਪੱਲੇ। ਠੀਕ ਆ। ਅੱਛਾ ਅੱਛਾ,
ਹਾਂਜੀ, ਤੇ ਉਹਨਾਂ ਕਰਕੇ ਆਹ ਝੋਟੀਆਂ ਦੋ ਵਾਲੀਆਂ
ਠੀਕ ਆ। ਇੱਕ ਆ ਮਿਨੀ ਝੋਟੀ ਵੀ ਬੜੀ ਖੂਬਸੂਰਤੀ ਵੀਰ ਜੀ ਉਹਨਾਂ ਨੇ ਘਰੇ ਪਾਲੀ ਸੀ।
ਆ ਬੜੀ ਇਹ ਵੀ। ਹਾਂਜੀ, ਆਹ ਇਹ ਬਾਬਾ ਜੀ ਦੇਣੇ ਤੇ ਰਹਿ ਗਏ ਜੇ 15।
ਇਹ ਕਿੰਨਾ ਕੁ ਲੈ ਜਾਊਗੀ ਟਾਈਮ? ਠੀਕ ਆ।
ਹਾਂਜੀ, ਤੇ ਪਹਿਲਣ ਝੋਟੀ, ਇਹ ਨਾ ਕਿ ਵੀ ਇਹ ਸਮਝੇ ਵੀ ਕਿਤੇ ਪਿੱਛਾ ਮਾਰਦੀਆਂ ਖਰਿਆ ਕੋਈ ਕੱਚੀਆਂ ਨੁਕਸ ਆ ਤਾਂ ਦੇਣ ਡੇ ਆ, ਕੋਈ ਨੁਕਸ ਨਹੀਂ, ਪਿੱਛੇ ਦੀ ਗਰੰਟੀ ਹੋਊਗੀ, ਥਣਾਂ ਦੀ ਵੀ ਗਰੰਟੀ।
ਹਾਂਜੀ, ਠੀਕ ਹੈ ਜੀ।
ਜੇ ਪਿੱਛਾ ਮਾਰ ਨਾ ਸਾਡੀ ਝੋਟੀ, ਪੈਸਾ ਨਹੀਂ ਇੱਕ ਵੀ ਲਵਾਂਗੇ, ਝੋਟੀ ਰੱਖ ਲੈ, ਪੈਸੇ ਵੀ ਖਾਤੇ ਪਾ ਦਾਂਗੇ।
ਹਾਂਜੀ, ਠੀਕ ਆ।
ਹਾਂਜੀ, ਪਹਿਲਾ ਸੂਆ ਜੇ ਵੇਖ ਲਓ ਕਿੱਡੀ ਚੰਗੀ ਕੱਟੀ ਆ। ਦੇਣੇ ਦੇ 15 ਵਾ, ਅਸੀਂ ਇਹਨਾਂ ਨੂੰ ਹੋਰ ਤੇ ਕੁਝ ਨਹੀਂ ਚਾਰਿਆ।
ਬਾਕੀ ਪਰ ਪਹਿਲਾਂ ਵੀ ਜਿੰਨੀਆਂ ਵੀਰ ਜੀ ਉਹਨਾਂ ਨੇ ਘਰ ਦੀਆਂ ਝੋਟੀਆਂ ਪਾਈਆਂ ਵਾ, ਸਾਰੇ ਝੋਟੀਆਂ ਚੰਗੀਆਂ ਹੀ ਸਾਂਭੀਆਂ ਵੀਰ ਜੀ ਉਹਨਾਂ ਨੇ। ਆ
ਅੱਗੇ ਵੀ ਇਹਨਾਂ ਨਾਲ ਦੀਆਂ ਦੋ ਵੇਚੀਆਂ ਸੀ, ਉਹ ਸਗੋਂ ਵੀਡੀਓ 'ਚ ਨਹੀਂ ਪਈਆਂ, ਇਦਾਂ ਵੇਖੀਆਂ ਇਹਦੇ
ਜਿਹੜਾ ਘਰੇ ਵੀ ਜਿਹਨੇ ਕੋਈ ਵੀ ਝੋਟੀਆਂ ਰੱਖੀਆਂ, ਸਾਰੀਆਂ ਚੰਗੀਆਂ ਝੋਟੀਆਂ ਰੱਖੀਆਂ।
ਕੱਟੀਆਂ ਸੀ ਘਰ ਚੰਗੀਆਂ ਪਾਲੇ, ਚਲੋ ਸਾਂਭੇ ਸੁੰਭੇ ਬੜੀਆਂ ਸੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਬਾ ਜੀ ਭਾਵੇਂ ਝੋਟੀ ਦੀ ਵੇਚਦੀ ਹੈ 85,000 ਦੀ, ਭਾਵੇਂ ਵੇਚ ਜੇ 80 ਦੀ, ਕੋਈ ਖੜ ਕੇ ਵੇਚ ਲੇ।
ਹਾਂਜੀ। ਹਾਂਜੀ।
ਵੀ ਇਹ 'ਚ ਕਿਹੜਾ ਮੁੱਲ ਲਿਆਂਦੀ ਆ ਵੀ ਜਿਹੜਾ ਨਫਾ ਲੈਣਾ ਹੈ।
ਹਾਂਜੀ।
ਜਿੰਨੇ ਕਿ ਵੱਟ ਲੈਣੇ ਚੱਲ ਗਾੜੀ ਕੋਈ ਕਮਾਈ ਕਰ ਲੇ, 60,000 ਦੀ ਦੇ ਦੇਣੀ।
60,000 ਦੀ।
60 ਦੀ ਦੇ ਦੇਣੀ ਹੈ। ਤੇ ਕੱਟੀ ਵੇਖ ਲਓ ਬੜੀ ਚੰਗੀ ਜੇ, ਦਿਨ ਦੇ 15 ਖੜਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਵੇਖ ਲਓ।
ਠੀਕ ਹੈ, ਤੇ ਹੁਣ ਆਹ ਨੀਲੀ ਦੀ ਝੋਟੀ ਤੋਰੀ ਦੋ ਫਿਰ।
ਆਹ ਵੇਖੋ ਇਹਦੀ ਅੱਖ, ਇਹਦੀ ਮਾਂ ਕੋ 13 14 ਕਿਲੋ ਦੀ 1,13,000 ਦੀ ਵੇਚੀ ਅਸੀਂ।
ਠੀਕ ਆ।
ਆਹ ਵੇਖੋ ਥਣ ਥੂਣ ਬੜਾ ਮੋਟਾ, ਇਹਨੇ 2 ਮਹੀਨੇ ਖੜਨੇ ਜੀ।
ਇਹ 2 ਮਹੀਨੇ ਖੜਦੀ ਹੈ।
ਆਹ ਵੇਖੋ ਥਣ ਵੇਖੋ ਕਿਦਾਂ ਦੇ।
ਠੀਕ ਹੈ।
ਲਓ ਤੇ ਬੜੇ ਮੋਟੇ ਥਣ ਆ। ਉਹ ਇੱਥੇ ਰਹਿਣ ਦੀ, ਇਹਦਾ ਚੱਡਾ ਖਾ ਲੈਣਾ।
ਚਲੋ ਠੀਕ ਹੈ ਫਿਰ।
ਤੇ
ਬਾਕੀ ਆ ਤੁਸੀਂ ਦੇਖ ਸਕਦੇ ਆ ਕੱਟੀਆਂ, ਬਾਕੀ ਦੋ ਹੀ ਰਹਿ ਜਾਣੀਆਂ ਘਰੇ। ਤੇ ਇਹ ਵੀ ਕਹਿੰਦੇ ਕਿ
ਇੱਕ ਗੱਲ ਹੋਰ ਜੇ, ਅਸੀਂ ਨੱਥ ਨਹੀਂ ਕਦੀ ਘਰ ਦੇ ਡੰਗਰ ਨੂੰ ਪਾਈ।
ਠੀਕ ਆ।
ਐਦਾਂ ਹੀ ਮਤਲਬ ਕਿ ਉਹ ਝੋਟੀ ਥੋੜੀ ਦਿਹਾੜੀ ਦਿੱਤੀ ਤਾਂ ਨੱਥ ਪਾਤੀ ਉਹਨਾਂ ਨੇ, ਦਿਹਾੜੇ ਦੀ ਧਾਰਾ ਪਾ ਕੇ।
ਅੱਛਾ, ਉਹ ਦਿਹਾੜੇ ਦਿੱਤੀ ਸੀ। ਠੀਕ ਆ।
ਇਹਨੂੰ ਨੱਥ ਨਹੀਂ ਅਸੀਂ ਕਿਸੇ ਵੀ ਡੰਗਰ ਨੂੰ ਪਾਈ।
ਠੀਕ ਆ।
ਬਾਕੀ ਠੰਡੀ ਬੜੀ ਆ ਕਰਮਾਂ ਵਾਲੀ, ਵੇਖੋ ਕੋਈ ਗੱਲ ਨਹੀਂ, ਨੀਲੀ ਦੀ ਆ।
ਬਾਕੀ ਇਹ ਆ ਵੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਹਨਾ।
ਮੈਂ ਨਾ ਬੜੀ ਕਰਮਾਂ ਵਾਲੀ ਆ ਉਹ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਫੜੋ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਦੀ।
ਠੀਕ ਹੈ ਜੀ।
ਇਹ ਵੀ 60 ਦੀ ਦੇ ਦਾਂਗੇ, 60 ਦੀ ਦੇ ਦਾਂਗੇ।
ਇਹ ਵੀ 60 ਦੀ ਦੇ ਦੇਣੀ ਹੈ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਵੇਖ ਕੇ ਤਸੱਲੀ ਕਰਕੇ ਇੱਥੋਂ ਹੀ ਆਪਣੀ ਸਮਝਣਾ ਚੰਗੀ ਤਰ੍ਹਾਂ ਵੇਖ ਚਾਖ ਕੇ ਖੜੇ ਜੀ।
ਬਾਕੀ ਇੱਕ ਜਰਸੀ ਵੈੜ ਲਈ ਜੇ ਕਿਸੇ ਵੀਰ ਨੂੰ ਇੰਟਰਸਟ ਹੋਵੇ ਜੀ ਪਤਾ